ਕਹਿ ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਸਾਰੇ ਜਣਿਆਂ ਨੂੰ। I hope ਤੁਸੀਂ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਪ੍ਰਤਾਪ ਅਨਾਇਤ ਨੂੰ ਖਿਡਾਉਣ ਆ ਗਿਆ ਸਵੇਰੇ ਸਵੇਰੇ। ਅਨਾਇਤ ਹਜੇ ਅੱਜ ਹੁਣ ਉੱਠੀ ਆ, ਸਾਢੇ ਸੱਤ ਹੋ ਗਏ, ਸੁੱਤੀ ਪਈ ਸੀ ਇਹ। ਕੁਛ ਰਾਤ ਨੂੰ ਲਾਈਟ ਘੱਟ ਵੱਧ ਘੱਟ ਵੱਧ, ਫਿਰ ਏਸੀ ਬੰਦ ਹੋ ਜਾਂਦਾ, ਫਿਰ ਉੱਠ ਜਾਂਦੀ ਹੈ। ਏਸੀ ਚੱਲਦਾ ਤਾਂ ਪਈ ਰਹਿੰਦੀ ਹੈ, ਹਨਾ ਅਨਾਇਤ? ਪੁੱਛ ਸਾਰੇ ਜਾਣੇ ਠੀਕ ਹੋ? ਮੈਂ ਠੀਕ ਹੈਗਾ ਕਹਿ ਦੇ। ਹੁਣ ਤਾਂ ਇਹ ਪ੍ਰਤਾਪ ਚ ਨਹੀਂ ਗਿਆ, ਇਹਨੂੰ ਪ੍ਰਤਾਪ ਖਿਡਾਉਣ ਆਇਆ ਹੋਇਆ ਇਹ ਤਾਂ ਕਰਕੇ, ਹਨਾ? ਤੂੰ ਵੀ ਕਰਦੇ ਸਾਰੇ ਜਾਣਿਆਂ ਨੂੰ ਹੈਲੋ ਕਹਿ।
ਹੈਲੋ।
ਪੁੱਛ ਸਾਰੇ ਜਾਣੇ ਠੀਕ ਹੋ?
ਸਾਰੇ ਜਾਣੇ ਠੀਕ ਹੋ?
ਹੂੰ। ਅਨਾਇਤ ਦੀ ਬੂਜੀ ਨੇ ਸੋਹਣੇ ਸੋਹਣੇ ਕੱਪੜੇ ਭੇਜੇ ਹੋਏ ਆ ਅਨਾਇਤ ਨੂੰ। ਹੁਣ ਅਸੀਂ ਰੋਜ਼ ਬਦਲ ਬਦਲ ਕੇ ਰਾਤ ਨੂੰ ਉਹੀ ਪਾਉਂਦੇ ਆ, ਹਨਾ? ਹੱਸਦਾ ਏ, ਹੱਸਦਾ ਏ। ਆ ਲੋ ਜੀ, ਅਸੀਂ ਨਹਾ ਧੋ ਕੇ ਹੋ ਗਏ ਸੀ ਰੈਡੀ। ਅਨਾਇਤ, ਟਾਈਮ ਹੋ ਗਿਆ ਨੌ ਵੱਜ ਗਏ। ਨਹਾ ਕੇ ਹੁਣ ਇਹ ਸੌਂਗੀ ਥੋੜਾ ਟਾਈਮ ਤੇ ਹੁਣ ਖੇਡ ਕੇ ਫਿਰ ਸੌਂ ਜੂਗੀ, ਹਨਾ? ਆਈ ਨਹੀਂ ਪਤਾ ਸੌਂਗੀ ਵੀ ਨਹੀਂ, ਕੋਈ ਪਤਾ ਨਹੀਂ, ਮੂੜੀ ਹੈ ਇਹ, ਹਨਾ? ਨਾ ਤਾਂ ਸਾਰਿਆਂ ਨੂੰ ਕਹ ਹੈਲੋ ਹੈਲੋ ਕਹਦੇ। ਨਾ ਪੁੱਤ, ਇੰਨਾ ਵੱਡਾ ਤੂੰ ਮੂੰਹ ਚ ਪਾ ਲੇਗਾ? ਇਹ ਨਹੀਂ ਪਾਉਣਾ ਮੂੰਹ ਚ, ਨੋ। ਆ ਲੈ, ਕੀ ਦੇਖਦਾ? ਪੈਰਾਂ ਨੂੰ ਦੇਖਦਾ, ਮੈਨੂੰ ਪਤਾ ਏ ਹੁਣ। ਪਾਪਾ ਕਿੱਥੇ ਆ? ਪਾਪਾ ਖੇਤ ਆ ਮੇਰੇ ਪੁੱਤ ਦੇ? ਹੂੰ, ਉਹ ਖੇਡਾਂ ਨਾਲ ਖੇਡ ਲਓ ਪੁੱਤ। ਆ ਦੇਖ ਲਓ ਇਹਨੂੰ, ਹੋਰ ਸਾਰੀਆਂ ਖੇਡਾਂ ਛੱਡਤੀਆਂ, ਹੁਣ ਖੇਡਣੇ ਨੂੰ। ਹੁਣ ਆਪਦੇ ਪਿੱਲੋ ਨਾਲ ਹੀ ਖੇਡੀ ਜਾਂਦੀ ਹੈ ਭਾਈ। ਗੱਲੀ ਉਹ ਖੇਡਣ ਲੱਗੀ ਹੋਈ ਹੈ, ਕਦੇ ਮੂੰਹ ਤੇ ਕਰ ਲੈਂਦੀ ਹੈ, ਕਦੇ ਤਾਰ ਦਿੰਦੀ ਹੈ, ਹਨਾ? ਕਰ ਹੁਣ ਜਿਵੇਂ ਪਹਿਲਾਂ ਕਰਦਾ ਸੀ, ਕਰੋ। ਆ ਕੀ ਹੈ? ਚਾਤੀ ਕਰ ਦੋ ਸਾਰਿਆਂ ਨੂੰ, ਚਾਤੀ ਕਰੀ। ਲੈ ਲੈ, ਕੀ ਹੋ ਰਿਹਾ ਇਹ? ਆ ਗਿਆ ਸਕੂਲੋਂ?
ਹੂੰ।
ਕੀ ਹੋਇਆ ਅੱਜ ਸਕੂਲ 'ਚ ਫਿਰ?
ਅੱਜ ਬਹੁਤ ਥੱਕ ਕੇ ਆਏ ਹਾਂ।
ਸਕੂਲ ਤੋਂ?
ਹੂੰ।
ਕਿਉਂ?
ਇੰਨਾ ਟਾਈਮ ਵੀ ਪੇਪਰ ਕਰ ਰਿਹਾ ਸੀ, ਫਿਰ ਫਿਰ ਉਹਦੇ ਬਾਅਦ ਹੀ ਆਇਆ ਹੁਣੇ।
ਅੱਛਾ, ਪੇਪਰ ਕਿਵੇਂ ਹੋਇਆ?
ਵਧੀਆ ਹੋ ਗਿਆ ਪੇਪਰ ਤਾਂ ਹੁਣ।
ਵਧੀਆ ਹੋ ਗਿਆ। ਹੁਣ ਕੱਲ ਨੂੰ ਜਾਣਾ ਸਕੂਲ?
ਹਾਂ, ਕੱਲ ਨੂੰ ਵੀ ਆਣਾ।
ਕੱਲ ਨੂੰ ਪੇਪਰ ਹੈ?
ਇਹ ਫਾਈਵ ਡੇ ਨੂੰ ਸਕੂਲ ਜਾਣਾ, ਫਿਰ ਉਹਦੇ ਬਾਅਦ ਛੁੱਟੀ ਹੈ ਸਾਨੂੰ।
ਓਕੇ।
ਹੂੰ।
ਤੂੰ ਕਦੋਂ ਜਾਣਾ ਏ? ਹੈ ਅਨਾਇਤ, ਤੂੰ ਵੀ ਸਕੂਲ ਜਾਇਆ ਕਰੇਂਗਾ? ਲੈ, ਇਹਨੂੰ ਤਾਂ ਬਸ ਬੈਠੀ ਕਰ ਦੋ। ਇਹ ਵੀ ਜਾਇਆ ਕਰੂਗੀ ਰੋਂਦੀ ਰੋਂਦੀ ਜੀ, ਹਨਾ?
ਹਾਂ। ਹਾਂ।
ਫਿਰ ਤੂੰ ਲੈ ਜਾਇਆ ਕਰੇਂਗਾ ਇਹਨੂੰ?
ਹੂੰ।
ਓਕੇ, ਫਿਰ ਉੱਥੇ ਸਕੂਲ ਚ ਕੀ ਕਿਹਾ ਕਰੇ, ਮੇਰੀ ਭੈਣ ਹੈ ਇਹ, ਹਨਾ?
ਹਾਂ।
ਅੱਜ ਤੂੰ ਫਿਰ ਪਾਰਟੀ ਵੀ ਕਰੇਂਗਾ?
ਪਾਰਟੀ ਵੀ, ਪਾਰਟੀ ਤਾਂ ਹੋਤੀ ਹੈ ਫਿਰ।
ਕਿਉਂ ਕਰੇਂਗਾ ਪਾਰਟੀ?
ਪਾਰਟੀ ਨਾਲ ਏਸੀ ਲੈ ਲੈ ਕੇ ਫਿਰ ਫਿਰ ਅਸੀਂ ਲਾ ਦਾਂਗੇ ਅਸੀਂ।
ਹੂੰ।
ਫਿਰ ਫਿਰ ਪਾਰਟੀ ਕਰ ਦਾਂਗੇ ਆਪਾਂ, ਏਡੀ ਵੱਡੀ ਪਾਰਟੀ।
ਠੀਕ ਹੈ।
ਆ ਦੱਸ ਕੋਈ ਥਾਂ।
ਹਲੋ ਜੀ, ਆਪਾਂ ਅਨਾਇਤ ਨੂੰ ਫੇਰ ਨਵਾਤਾ ਸੀ ਕਿਉਂ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ। ਬੱਚਿਆਂ ਨੂੰ ਤਾਂ ਫਿਰ ਵੀ ਜ਼ਿਆਦਾ ਲੱਗਦੀ, ਆਪਾਂ ਨੂੰ ਤਾਂ ਸਰ ਜਾਂਦਾ, ਲਾਈਟ ਭੱਜ ਜਾਂਦੀ ਹੈ ਕਈ ਵਾਰ। ਇਹਨੂੰ ਇਹ ਹੋ ਜਾਂਦਾ ਵੀ ਏਸੀ ਬੰਦ ਹੋ ਗਿਆ, ਜਦ ਹੀ ਉੱਠ ਜਾਂਦੀ ਹੈ। ਜੇ ਏਸੀ ਲੱਗਿਆ ਰਵੇ ਤਾਂ ਫਿਰ ਸੁੱਤੀ ਰਹਿੰਦੀ ਹੈ। ਆ ਅਨਾਇਤ ਦਾ ਪੀਕਾਚੂ, ਹਨਾ? ਗਰਮੀ ਬਹੁਤ ਹੈ। ਦੇਖੀ, ਪਾਪਾ ਦਿਖ ਗਏ, ਹੁਣ ਖੁਸ਼ ਹੋ ਗਈ। ਇਹਨੂੰ ਆਏ ਹੋ ਰਿਹਾ ਵੀ ਮੈਨੂੰ ਚੱਕ ਲਵੇ।
ਆ ਜਾ।
ਜਾਓ ਪਾਪਾ ਕੋਲ।
ਚਾ ਵਾਲੀਬਾਲ ਖੇਡ ਗਈ ਏ।
ਦੇਖੀ ਕਿੰਨੀ ਖੁਸ਼ ਹੋ ਰਹੀ ਆ, ਪਾਪਾ ਦਿਖ ਗਏ,
ਫਰਿੱਜ ਦਾ ਬੰਦ ਕਰ ਦੇ।
ਹੈਨਾ? ਖੁਸ਼ ਹੋ ਰਿਹਾ, ਖੁਸ਼। ਕਿੱਥੇ ਆ ਪਾਪਾ ਅਨਾਇਤ? ਲੈ,
ਚੱਲ।
ਇੰਨਾ ਖੁਸ਼ ਹੋ ਰਿਹਾ ਤੂੰ? ਗਿਆ, ਉਹ ਗਿਆ, ਪਾਪਾ ਗਏ।
ਆਇਆ ਫਿਰ ਝੱਟ ਪਾਵੇ ਨਾ।
ਝੱਟ ਪਾ ਕੀ? ਇਹ ਕੀ ਹੁੰਦਾ ਝੱਟ ਪਾ?
ਝੱਟ ਲੜਾਈ ਕਰਨ ਆਇਆ ਪਾ।
ਉਹੀ ਨਾ ਮਾਰਿਓ ਇੱਕ ਦੂਜੇ ਦੇ ਕਿਤੇ।
ਮੈਂ ਤਾਂ
ਕਹਿੰਦੀ ਹੂੰ, ਹਨਾ?
ਠੀਕ
ਬਸ ਇਹਨੂੰ ਤਾਂ ਹੱਥ ਖਾਣ ਦੀ ਲੱਗੀ ਹੈ।
ਕਿਚੂ
ਤੂੰ ਥੱਲੇ ਰੱਖ ਲੱਤ।
ਹਾਂ, ਮੂੰਹ 'ਚ ਨਹੀਂ ਪਾਈਦਾ ਹੁੰਦਾ, ਹਨਾ?
ਕਿਚੂ ਕਿਚੂ
ਮੇਰੇ ਵੀ ਟਿੱਕਾ ਲਾ ਤੇਰੇ ਵਾਂਗੂ।
ਤੇਰੇ ਵੀ ਟਿੱਕਾ ਲਾਤਾ? ਕਿੱਥੇ ਲਾਇਆ ਵਾ?
ਟਿੱਕਾ।
ਦਿਖਦਾ ਤਾਂ ਹੈ ਨਹੀਂ।
ਕਾਲਾ ਹੈ।
ਕਾਲਾ ਹੈ? ਅੱਛਾ, ਸੌਂਦੀ ਹੈ, ਹਨਾ?
ਸੁਕਟੂਈ ਚੂਟੂਈ
ਕੁਚੂ ਕੁਚੂ। ਤੇਰਾ ਕੱਦੂ ਬੇੜਾ।
ਕੱਟੂ।
ਕੱਦੂ ਵੇੜਾ, ਤੇਰਾ ਕੱਦੂ ਵੇੜਾ ਹੈ। ਅੱਛਾ,
ਕੱਦੂ ਪੈੜਾ, ਕੱਦੂ ਪੈੜਾ, ਕੱਦੂ ਪੈੜਾ,
ਹੋਰ ਕੀ ਹੈ?
ਕੱਦੂ ਪੈੜਾ,
ਤੂੰ ਟਿਕੇ ਆਏ ਨਾ ਕਹਿ ਤੂੰ। ਕੱਦੂ ਬੇੜਾ ਹੁੰਦਾ, ਕੱਦੂ ਬੇੜਾ।
ਕੱਦੂ ਪੇੜਾ,
ਹੋਰ ਕੀ ਹੈ ਇਹ?
ਇਹ ਤਾਂ ਚਾਗਲਾ ਸਾਰਾ ਦਿਨ ਕੱਪੜੇ ਖਾਣ ਦੀ ਵੀ ਆਦਤ ਨਹੀਂ।
ਕੱਦੂ ਮੁੰਡਾ, ਕੱਦੂ ਮੁੰਡਾ, ਕੱਦੂ ਮੁੰਡਾ।
ਜਦੋਂ ਮੈਂ ਛੋਟੇ ਹੁੰਦਾ ਸੀ, ਟੀਕਾ ਲੱਗਿਆ ਹੋਇਆ ਸੀ ਉਰੇ।
ਹੂੰ, ਅਨਾਇਤ ਦੇ ਵੀ ਆ, ਹਨਾ? ਹਨਾ? ਆ ਦੇਖ, ਅਨਾਇਤ ਦੇ ਵੀ।
ਕੱਟੀ ਸੀ।
ਲੈ ਦੇਖ ਲਈ ਉਹਨੂੰ, ਬੈਠੀ ਕਰੋ।
ਕਰੇ ਕਰੇ।
ਰੋ ਪੂਗੀ ਪੁੱਤਾ, ਇੰਨਾ ਡਿੱਗ ਗਿਆ ਰੋਪ। ਆ ਦੇਖ ਲਾ।
ਚੱਲ ਮੈਨੂੰ ਦੇ ਦੇ ਨਾ ਇੱਥੇ ਤਾਂ ਮੈਨੂੰ ਨਾ ਦੇ ਦੇ।
ਕੀ ਤੈਨੂੰ ਕਿੱਥੇ ਡੇਗ ਦੂਗੀ? ਫੋਟੋਆਂ ਸੋਹਣੀਆਂ ਸਾਡੀਆਂ।
ਮੈਂ ਦੇਖੋ
ਅਨਾਇਤ ਦੀ ਨਾਨੀ ਦੇ ਗਈ ਤੀ।
ਉਹ ਤੁਹਾਡੇ ਪਾਸ ਆ ਕਿਹੜੀ ਫੋਟੋ ਆ ਗਈ ਇਹ ਨਾ ਇਹ ਤੱਕ ਚੰਗੇ ਅਬੇ।
ਪਾਓ ਬਾਜੀਆਂ, ਕਿਹੜਾ ਪਾਊ? ਆ ਤਾਂ ਨੂਰ ਨੇ ਪਾਈ, ਹੁਣ ਪ੍ਰਤਾਪ ਪਾਊਗਾ। ਚੱਲ ਪਾ ਨੂਰ ਹੁਣ ਤੂੰ। ਇੱਕ ਆਸਾ ਡਿੱਗੇ ਗਿਆ, ਇੱਕ ਹੱਥ ਨਾਲ ਨਾ ਦੋ ਨਾਲ ਪਾਇਆ ਕਰ,
ਦੁਬਾਰਾ ਕਰਕੇ ਦਿਖਾਈ, ਦੁਬਾਰਾ ਕਰਕੇ ਦਿਖਾਈ।
ਦੋ ਹੱਥਾਂ ਨਾਲ ਪਾ। ਹੁਣ ਪ੍ਰਤਾਪ ਦੀ ਵਾਰੀ, ਚੱਲ ਪ੍ਰਤਾਪ ਬਾਜੀ ਪਾਊਗਾ। ਪ੍ਰਤਾਪ ਦੀ ਬਾਜੀ ਦੇਖ ਲਿਓ। ਗੁਰਦੀਪ ਪਾਈ।
ਤੂੰ
ਹੋ ਆ ਗਏ ਪਾਪਾ ਅਨਾਇਤ। ਦੇਖੀ ਉਹਨਾਂ ਨੂੰ ਕਹੀ ਮੈਂ ਦੇਖਣ ਚ ਹੋ ਰਹੀ ਹੈ।
ਮੈਂ ਤੇ ਮੈਂ ਤੇਰੇ ਬੋਦੀ ਬੇ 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 ਬੇ।
ਇੱਧਰ ਇੱਧਰ ਆਇਓ, ਐ ਨਾ ਕਰੋ ਫਿਰ ਡਿੱਗੂ ਜੂਗੇ। ਚਲੋ ਪਾ ਪ੍ਰਤਾਪ ਬਾਜੀ ਹੁਣ,
ਤੂੰ ਬਾਬਾ
ਚੱਲ ਪਾ। ਪ੍ਰਤਾਪ ਨੂੰ ਨਹੀਂ ਆਉਂਦੀ, ਨੂਰ ਪਾ ਲੈਂਦਾ ਏ ਹਨਾ। ਅਨਾਇਤ ਦੇ ਪਾਪਾ ਪਾਉਣਗੇ ਬਾਜੀ ਤਾਂ। ਚਲੋ ਪਾਓ, ਕਹਿ ਕਹਿ ਚਾਚੂ ਪਾ।
ਹੂੰ।
ਚਾਚੂ ਜਦੋਂ ਮੈਂ ਵੱਡਾ ਹੋ ਗਿਆ ਏਦਾਂ ਜ਼ਿਆਦਾ ਵੱਡਾ ਮੈਂ ਦੇਖੋ ਮੈਂ ਵੱਡਾ ਲੱਗ ਰਿਹਾ ਤਾਂ ਬਾਅਦ ਚ ਹੋ ਗਿਆ।
ਆ ਲੋ ਜੀ, ਹੁਣ ਆਪਾਂ ਬਿਠਾਇਆ ਇਹਨੂੰ ਬੋਕਰ 'ਚ, ਕਿਉਂਕਿ ਮੈਂ ਕਿਹਾ ਜੇ ਹੁਣ ਬੈਠਣ ਲੱਗੂਗੀ ਤਾਂ ਹੀ ਥੋੜਾ ਜਿਹਾ ਇਹਨੂੰ ਆਏਗਾ ਵੀ ਭਜਾ ਕੇ ਤੁਰ ਆਪ ਤੁਰਿਆ ਫਿਰਿਆ ਕਰੂ ਇਹਦੇ ਨਾਲ, ਪਤਾ ਲੱਗੂ ਇਹਨੂੰ ਥੋੜਾ ਜਿਹਾ। ਲਾਉਂਦੀ ਇੱਕ ਪੈਰ ਹੈ, ਇੱਕ ਪੈਰ ਦੂਜੇ ਪਾਸੇ ਚੱਕ ਲੈਂਦੀ ਹੈ। ਪਰ ਇਹ ਹੈ ਵੀ ਇਹਨੂੰ ਹੌਲੀ ਹੌਲੀ ਜੇ ਪਤਾ ਲੱਗੂਗਾ, ਜੇ ਛੋਟੀ ਹੈ ਨਾ ਫਿਰ ਤਾਂ ਬੜਾ ਭਜਾਇਆ ਫਿਰੀ ਗਏ ਕਰੂਗੀ, ਪਿੱਛੇ ਪਿੱਛੇ ਫਿਰੀ ਜਾਇਆ ਕਰਨਾ ਫਿਰ ਤਾਂ ਇਹ 'ਚ ਜਦੋਂ ਬਿਠਾਤੀ। ਹੁਣ ਇਹਨੂੰ ਦੋ ਟਾਈਮ ਇਹ 'ਚ ਬਿਠਾ ਦਿੰਨੇ ਆ ਵੀ ਚਲੋ ਥੋੜ੍ਹਾ ਇਹਨੂੰ ਪਤਾ ਲੱਗਣ ਲੱਗ ਜੂਗਾ ਹਨਾ। ਆ ਜਾਓ ਆ ਜਾਓ ਆਜੋ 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 ਆਜੋ। ਆਪਣੇ ਆਪ ਆਓ ਤੁਸੀਂ, ਤੁਸੀਂ ਆ ਜਾਓ ਆਪਣੇ ਆਪ। ਹੂੰ ਪਤਾ ਨਹੀਂ ਹੈਗਾ ਹਾਲੇ ਪੁੱਤ ਇਹਨੂੰ। ਹੁਣ ਆਇਆ ਵੀ ਉਹ ਬਿੱਲ ਕਿੱਥੋਂ ਵੱਜਦਾ ਸੀ, ਦੇਖਦੀ ਹੈ। ਲਾ ਵਜਾ ਦੋ, ਪਤਾ ਨਹੀਂ ਲੱਗ ਰਿਹਾ, ਮਾਰਦੀ ਆ ਇਹਦਾ ਹੱਥ। ਵਜਾਓ ਤੁਸੀਂ, ਵਜਾ ਦੋ। ਧੁੱਪ ਬਹੁਤ ਜ਼ਿਆਦਾ ਹੁੰਦੀ ਆ ਹੁਣ, ਬਹੁਤ ਜ਼ਿਆਦਾ। ਇਹਨੂੰ ਬਾਹਰੇ ਬਿਲਕੁਲ ਵੀ ਨਹੀਂ ਕੱਢਦੇ, ਡਰ ਗਈ। ਇਹਨੂੰ ਬਿਲਕੁਲ ਇਹ ਬਾਹਰੇ ਨਹੀਂ ਕੱਢਦੇ, ਸਾਰਾ ਦਿਨ ਬਸ ਅੰਦਰ ਰਹਿੰਦੀ ਆ ਵਿਚਾਰੀ। ਨਾ ਸਵੇਰੇ ਸ਼ਾਮ ਹੁਣ ਕਿਤੇ ਜਾਂਦੀ ਹੈ, ਘਰੇ ਬਸ। ਕਿਉਂਕਿ ਇਹ ਹੈ ਵੀ ਜੇ ਇੱਕ ਵਾਰੀ ਬਿਮਾਰ ਹੋ ਗਈ ਨਾ ਗਰਮੀ 'ਚ ਫਿਰ ਆਏ ਆ ਕੁਛ ਏਸੀ ਲੱਗਦਾ ਫਿਰ।
ਹੁਣ ਇਹਨੂੰ ਪਤਾ ਵੀ ਇੱਥੋਂ ਹੱਥ ਵੱਜਦਾ ਤੇ ਹੁਣ ਮਾਰ ਰਹੀ ਹੈ, ਲੱਗ ਗਿਆ ਪਤਾ। ਆਪਾਂ ਕੰਮ ਕਰ ਕਰਦੇ ਸੀ ਬਸ, ਤੇ ਪੰਜ ਦਾ ਟਾਈਮ ਹੋ ਗਿਆ। ਸਬਜ਼ੀ ਸੁਬਜੀ ਬਣਾ ਕੇ ਆਪਾਂ ਫ੍ਰੀ ਸੀ ਤੇ ਛੇ ਵਜੇ ਧਾਰ ਕੱਢਣ ਜਾਵਾਂਗੇ। ਇਹਨਾਂ ਨੂੰ ਦੇ ਪਾਪਾ ਆ ਜਾਣਗੇ ਫਿਰ। ਆਹ ਕੀ ਸੀ ਓਏ? ਪਾਪਾ ਵਾਂਗ ਊ ਨੀਂਦ ਆਉਂਦੀ ਆ, ਹੁਣ ਸੌਣਾ ਏ। ਹੁਣ ਮੈਂ ਕਿਹਾ ਚੱਲ ਇਹਨਾਂ ਨੂੰ ਆ ਕੇ ਇਹਦੇ ਨਾਲ ਖੇਡਦੇ ਆ ਥੋੜਾ ਟਾਈਮ। ਉਹਦਾ ਹਰ ਚੀਜ਼ ਮੂੰਹ 'ਚ ਨਹੀਂ ਪਾਈਦੀ ਹੁੰਦੀ, ਹਰ ਇੱਕ ਚੀਜ਼ ਮੂੰਹ 'ਚ ਨਹੀਂ ਪਾਈਦੀ ਹੁੰਦੀ। ਤੇ ਪਹਿਲਾਂ ਆਪਾਂ ਕਰਿਆ ਬਾਬਿਆਂ ਵਾਲਾ ਰੂਮ ਸਾਫ਼, ਕਿਉਂਕਿ ਬਹੁਤ ਗੰਦਾ ਹੋਇਆ ਪਿਆ ਸੀ, ਤੇ ਉਹ ਸਾਫ਼ ਕਰ ਸਾਫ਼ ਸਫਾਈ ਕੀਤੀ। ਤੇ ਆਈ ਦੀ ਨਾਨੀ ਨੂੰ ਫਰੋਕ ਸਟਿਚ ਕਰਵਾ ਕੇ ਲਿਆਈ ਸੀ, ਇਹ ਸਟਿਚ ਕਰਵਾਈ ਹੈ ਤੇ ਮੈਂ ਹਲਕੀ ਜਿਹੀ ਇੱਕ ਪਾ ਦਿੰਦੇ ਆ। ਹੁਣ ਤਾਂ ਅਨਾਇਤ ਮੇਰੇ ਨਾਲ ਦੇ ਸੂਟ ਪਾਇਆ ਕਰੂਗੀ, ਹੁਣ ਉਹ ਸਟਿਚ ਕਰਵਾਇਆ ਕਰਾਂਗੇ ਹੁਣ ਅਸੀਂ ਗਰਮੀਆਂ 'ਚ ਹੁਣ ਕਰਾਉਂ। ਵਾਹਿਗੁਰੂ ਜੀ ਕੌਣ ਯਾਦ ਕਰਦਾ? ਤੇ ਹੁਣ ਇਹਦੀ ਨਾਨੀ ਇੱਕ ਬਲੈਕ ਸੂਟ ਦੇ ਕੇ ਗਈ ਹੈ ਮੈਨੂੰ ਤੇ ਅਨਾਇਤ ਨੂੰ, ਤੇ ਉਹ ਅਸੀਂ ਫਿਰ ਸੇਮ ਸੇਮ ਕਰਾਵਾਂਗੀਆਂ ਮਾਮਾ ਧੀਆਂ, ਹਨਾ ਅਨਾਇਤ? ਫਿਰ ਹੁਣ ਅਸੀਂ ਰੱਖੜੀਆਂ ਵੇਲੇ ਲਵਾਂਗੇ ਨਾਨੀ ਤੋਂ, ਹਨਾ? ਲਵਾਂਗੇ ਕਿਆ ਸੂਟ ਸੋਹਣੇ ਸੋਹਣੇ ਹੁਣ, ਹਨਾ? ਨਾਨੀ ਨੂੰ ਕਵਾਂਗੇ ਸੇਮ ਸੇਮ ਸੂਟ ਦਿਆ ਕਰੋ ਹੁਣ ਸਾਨੂੰ। ਹੁਣ ਮੇਰੀ ਧੀ ਮੇਰੇ ਨਾਲ ਦੇ ਸੂਟ ਪਾਇਆ ਕਰੂਗੀ। ਅਨਾਇਤ ਦਾ ਵੀਰਾ ਦੇ ਰਿਹਾ ਅਨਾਇਤ ਨੂੰ ਝੂਟੇ, ਇਹਦੀ ਚੁੱਪ ਚਪੀਤੀ ਹੋਈ ਪਈ ਐ, ਨਾਲੇ ਉਹਨੂੰ ਮੁੜ ਮੁੜ ਕੇ ਦੇਖੀ ਜਾਂਦੀ ਐ, ਹਨਾ? ਨਾਲੇ ਦੇਖਦੇ ਅੱਜ ਤੂੰ ਵਾਲ ਕਟਾ ਲਏ ਓਏ? ਕਦੋਂ ਕਟਾਏ ਵਾਲ? ਅੱਜ। ਝੂਟੇ ਦੇ ਰਿਹਾ ਹੈ। ਮੁੜਿਆ ਮੁੜਿਆ ਮੁੜਿਆ, ਦੇਖੀ ਤੈਨੂੰ ਮੁੜ ਮੁੜ ਕੇ ਦੇਖਦੀ ਐ, ਹਨਾ? ਅਨਾਇਤ ਤੂੰ ਵੀ ਪੈਰ ਮਾਰਿਆ ਕਰ ਪੁੱਤ, ਤਾਂ ਹੀ ਸਿੱਖ ਜਾਏਗਾ। ਦੇਖ ਦੇਖ, ਲੈ ਲੈ ਕਿਵੇਂ ਦੇਖਦੀ ਐ। ਆ ਕੀ ਹੈ ਅਨਾਇਤ? ਆਏਗਾ ਤੇ ਦੇਖਦਾ ਏ। ਵੀਰੇ ਨਾਲ ਖੇਡ ਲਾ, ਖੇਡ ਲੋ ਵੀਰੇ ਨਾਲ। ਲੈ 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 ਲੈ, ਝੂਟੇ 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 ਅਨਾਇਤ।
ਤੂੰ ਤੇ ਤੇਰੀ ਮੰਮੀ ਲੂਡੋ ਖੇਡਦੇ। ਨੂਰ ਨੇ ਬਾਜੀ ਨਹੀਂ ਤਾਂ ਕਮਾਲ ਨਹੀਂ ਤਾਂ
ਹਾਂ ਆਹ ਦੇਖ ਲੋ, ਖਿਲਾਉਣ ਇਹ ਡਰਾਉਂਦੇ ਜ਼ਿਆਦਾ, ਖੜਾਉਂਦੇ ਘੱਟ ਐ। ਆਏ ਬੈਠਾ ਦੇਖਦਾ ਚੁੱਪ ਚੁੱਪ।
ਯਾਰ
ਕੀ ਐਸ ਸ਼ਬੀਲ ਲਾ ਲਈ ਸੀ ਫਿਰ?
ਹਾਂ ਲਾ ਲਈ। ਆ ਦੇਖ ਤੁਹਾਡੇ ਘਰੇ ਤਾਂ ਫੜਾ ਕੇ ਆਈ ਸੀ
ਵਾਲੀ ਦੀ ਸੰਡੇ ਨੂੰ।
ਕੌਣ ਫੜਾ ਕੇ ਗਈ ਤੀ?
ਪਰਮ ਹੋਰੀ।
ਹੂੰ, ਮੈਂ ਤਾਂ ਦੇਖੀ।
ਇਹ ਸਾਰੀ ਇਹ ਪਰਮ ਦੀ ਮੰਮੀ ਕਹਿੰਦੀ ਪਿਛਲੀ ਵਾਰ ਕਹਿੰਦੀ ਤੀ ਬੁੜੀਆਂ ਕਿ ਕਹਿੰਦੇ ਕਿ ਸਾਡੇ ਦੋਤੇ ਆਉਣਗੇ, ਉਹ ਆਉਣਗੇ, ਕਿ
ਹਾਂ।
ਮਾਸੀ, ਸਾਡੇ ਸਕੂਲ 'ਚ ਸਪੀਕਰ ਲੱਗ ਗਏ,
ਤੁਸੀਂ ਪਹਿਲਾਂ ਰੁਕ ਨਹੀਂ ਸਕੇ ਤੇ ਇਹ ਤਾਂ ਕਰਕੇ ਨਾ ਉਸੇ ਚਲੇ ਗਏ
ਹਾਂ।
ਉਹਦੇ ਨਾਲ ਸਰ ਬੋਲਦੇ ਸੀ, ਪ੍ਰਿੰਸੀਪਲ।
ਪੜ੍ਹਦੇ ਆ। ਇਹ ਜਿੱਦਣ ਹੁਣ ਅਚਾਨਕ ਆ ਗਿਆ ਪੇਪਰ,
ਉਹ ਸਾਰੇ ਨਹੀਂ ਰੋਣਾ।
ਓਏ!
ਪਹਿਲਾਂ ਤਾਂ ਸਕੂਲ ਵਾਲੇ ਨੇ ਕਹਿੰਦਾ ਕਿ ਸਾਇੰਸ ਦਾ ਪੇਪਰ ਹੈ, ਫਿਰ ਚੱਕ ਕੇ ਤਿੰਨ ਪੇਪਰ ਹੋਰ ਠੋਕ ਦੇ।
ਹਾਂ। ਅੱਛਾ,
ਨਹੀਂ, ਗੱਡੀ ਤੋਂ ਵੀ ਮਾਰ ਲੂੰ।
ਉਹ ਡਰਦੀ ਜ਼ਿਆਦਾ, ਤੁਸੀਂ ਐ ਰੌਲਾ ਨਾ ਪਾਓ ਫਿਰ।
ਕਿਹੜਾ ਹੁਣ ਬੋਲ ਪਿਆ, ਮੈਥੋਂ ਬੁਰਾ ਨਹੀਂ ਹੋਊਗਾ।
ਮੈਂ ਪਾ ਦੂੰਗਾ।
ਉਹ ਰੋਣ ਲੱਗ ਜਾਂਦੀ ਆ ਫਿਰ।
ਇਹਨੂੰ ਮੈਂ ਦਊਂ।
ਉਹ ਬਸ, ਆ ਦੇਖ ਲਓ, ਲੱਗ ਪਏ। ਬਸ ਬਸ ਨਾ।
ਉੱਪਰ ਪਾਵਰ ਚ ਭੱਜ ਲੈਣਾ।
ਓਹੋ, ਹੁਣ ਤੂੰ
ਲੈ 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 ਲੈ।
ਲੈ ਬਸ ਬਸ।
ਹੁਣ ਦੇਖ ਲਓ ਮੇਰੇ ਮੈਜਿਕ ਕਰਕੇ ਦਿਖਾ।
ਦੇਖ, ਤੁਸੀਂ ਖੜਾਉਣ ਤਾਂ ਅਨਾਇਤ ਨੂੰ ਆਇਆ, ਅਨਾਇਤ ਦੇਖਦੀ ਐ।
ਮੈਂ ਇੱਕ ਚੀਜ਼ ਕਰਕੇ ਦਿਖਾਵਾਂ ਜਾਦੂ।
ਹੂੰ, ਜਾਦੂ ਦਿਖਾ।
ਮੇਰੇ ਜਾਦੂ ਦਾ ਕਮਾਲ ਠੀਕ, ਮੇਰੇ ਜਾਦੂ ਦਾ ਕਮਾਲ।
ਦੇਖਦੀ ਆ। ਆ ਕੀ ਸੀ?
ਜਾਦੂ
ਕਿਹੜਾ ਜਾਦੂ ਹੈ ਇਹ?
ਦੇਖੋ।
ਅੱਛਾ, ਦੇਖ, ਹੁਣ ਐ ਨੀਚੇ ਪੈ ਗਏ, ਹੁਣ ਲੜਨਗੇ ਇਹ ਪੰਜਾ।
One, two, three, start.
ਪਖੰਡ ਲਾਉਂਦੀ ਦੇਖ ਲਓ, ਪਖੰਡ ਲਾਉਂਦੀ ਦੇਖ ਲਓ। ਇਹ ਆ ਕੀ ਹੈ? ਮਾਂ ਕੀ ਮੂੰਹ ਕਾਹਤੇ ਐ ਕਰਦੀ ਐ?